ਸਭ ਮੈਂ ਸਾਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ, ਹੁਕਮ ਪਛਾਣੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ।
ਸੋਈ।
ਕਹਿੰਦੇ ਜਿਹੜਾ ਮਾਲਕ ਪਰਮੇਸ਼ਰ ਦੇ ਹੁਕਮ ਨੂੰ ਪਛਾਣੇ, ਰੱਬੀ ਨਿਯਮਾਂ ਨੂੰ ਸਮਝੇ, ਜੋ ਬਾਣੀ ਤੋਂ ਸਮਝ ਆਉਂਦੇ ਆ ਸਾਰੇ। ਸੋ ਰੱਬੀ ਨਿਯਮਾਂ ਨੂੰ ਸਮਝੇ, ਹੁਕਮ ਪਛਾਣੈ ਸੋ ਏਕੋ ਜਾਣੈ, ਇੱਕੋ ਇੱਕ ਉਸ ਮਾਲਕ ਪਰਮੇਸ਼ਰ ਨਾਲ ਸਾਂਝ ਪਾਵੇ ਅੰਤਰਾਤਮੇ, ਸੋ ਏਕੋ ਜਾਣੈ, ਬੰਦਾ ਕਹੀਐ ਸੋਈ, ਉਸ ਨੂੰ ਹੀ ਬੰਦਾ ਕਿਹਾ ਜਾਂਦਾ ਹੈ।
ਸੋਈ।
ਬੰਦਾ ਦਾ ਭਾਵ ਉਸ ਨੂੰ ਹੀ ਮਨੁੱਖ ਮੰਨਿਆ ਜਾ ਸਕਦਾ ਹੈ। ਮਨੁੱਖ ਦਾ ਅਰਥ ਇਸਤਰੀ ਪੁਰਸ਼ ਕੋਈ ਹੈ। ਮਾਨਸ ਦੇਹੀ, ਮਾਨਸ ਦੇਹੀ ਨੂੰ ਕੀ ਕਹਿੰਦੇ ਨੇ? ਬੰਦਾ, ਮਨੁੱਖ, ਜਿਹਦੇ ਵਿੱਚ ਸਾਰੇ ਭੈਣ ਭਰਾ ਆ ਜਾਂਦੇ ਆ, ਸਾਰੇ ਇਸਤਰੀ ਪੁਰਸ਼ ਆ ਜਾਂਦੇ ਆ। ਸੋ ਬੰਦਾ ਉਹਨੂੰ ਕਿਹਾ ਜਾ ਸਕਦਾ, ਕਹਿੰਦੇ ਜਿਹੜਾ ਮਾਲਕ ਪਰਮੇਸ਼ਰ ਦੇ ਹੁਕਮ ਨੂੰ ਪਛਾਣੇ ਤੇ ਇੱਕ ਮਾਲਕ ਪਰਮੇਸ਼ਰ ਦੇ ਨਾਲ ਸਾਂਝ ਪਾਵੇ, ਸਾਂਝ ਪਾਵੇ, ਬੰਦਸ਼ ਵਿੱਚ ਰਹੇ, ਰੱਬੀ ਗਿਆਨ ਦੀ, ਗੁਰੂ ਗਿਆਨ ਦੀ ਬੰਦਸ਼ ਵਿੱਚ ਰਹੇ, ਤਾਂ ਇਹ ਮਨੁੱਖ ਬੜਾ ਚੰਗਾ ਹੈ। ਫਿਰ ਤਾਂ ਬੰਦਾ ਹੈ, ਤੇ ਨਹੀਂ ਤੁਸੀਂ ਕਹਿੰਦੇ ਕਿ ਮੈਥੋਂ ਕਹਾਓਗੇ, ਅੱਧੇ ਕੁ ਛਿੱਤਰ ਤੁਸੀਂ ਵੀ ਖਾ ਲਿਆ ਕਰੋ, ਵੰਡਵੇਂ ਜਿਹੇ ਹੋ ਜਾਂਦੇ ਆ ਫਿਰ। ਚਲੋ ਨਹੀਂ ਤਾਂ ਫਿਰ ਗੰਦਾ। ਨਹੀਂ ਕੀ ਹੈ ਜੀ? ਗੰਦਾ। ਬੰਦਾ ਨਹੀਂ ਫਿਰ ਗੰਦਾ ਹੈ। ਇੱਕੋ ਚੀਜ਼ ਚੰਗੀ ਮਾੜੀ ਬਣ ਜਾਂਦੀ ਹੈ, ਭਾਵ ਕਹਿਣ ਦਾ। ਬਹੁਤ ਚੰਗਾ ਮਨੁੱਖ, ਸਾਰਿਆਂ ਜੂਨਾਂ ਦਾ ਸਰਦਾਰ ਹੈ। ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਣਹਾਰੀ।
ਸਿਕਦਾਰੀ ਪਣਹਾਰੀ।
ਜੇ ਗਿਆਨ ਦੀ ਬੰਦਸ਼ ਵਿੱਚ ਰਹਿ ਕੇ ਜੀਵਨ ਜਿਉਵੇਂ ਤਾਂ ਕਿਆ ਕਹਿਣਾ ਹੈ, ਕਿਆ ਕਹਿਣਾ ਹੈ। ਤੇ ਜੇ ਕਿਤੇ ਗਿਆਨ ਦੀ ਬੰਦਸ਼ ਤੋਂ ਬਾਹਰ ਹੈ, ਵਿਗੜਿਆ ਹੋਇਆ ਹੈ, ਤਾਂ ਫੇਰ ਬੜਾ ਗੰਦਾ ਹੈ। ਇੱਕੋ ਚੀਜ਼ ਚੰਗੀ ਮਾੜੀ ਕਿਵੇਂ ਬਣਦੀ ਹੈ? ਦੇਸੀ ਉਦਾਹਰਨ ਲੈ ਲਓ, ਬਹੁਤ ਵਾਰ ਦਿੱਤੀ ਹੈ। ਪਾਣੀ ਚੰਗਾ ਵੀ ਹੈ ਤੇ ਪਾਣੀ ਗੰਦਾ ਵੀ ਹੈ। ਚੰਗਾ ਪਾਣੀ ਕਿਹੜਾ ਹੈ? ਜਿਹੜਾ ਪਾਣੀ ਨਹਿਰ ਦੇ ਕੰਢਿਆਂ ਦੀ ਬੰਦਸ਼ ਵਿੱਚ ਚੱਲਦਾ ਹੈ। ਜਿਹੜਾ ਪਾਣੀ ਕੰਟਰੋਲ ਵਿੱਚ ਚੱਲਦਾ, ਕਹਿ ਲਓ ਚੱਲ ਬੰਦਸ਼ ਵਿੱਚ ਚੱਲਦਾ, ਉਹ ਕੀ ਹੈ ਪਾਣੀ? ਉਹ ਜੀਵਨ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ।
ਕੋਈ।
ਤੇ ਜਿਹੜਾ ਪਾਣੀ ਕੰਟਰੋਲ ਤੋਂ ਬਾਹਰ ਹੋ ਜੇ, ਹੜ੍ਹ ਦਾ ਪਾਣੀ, ਉਹ ਕੀ ਹੈ? ਗੰਦਾ। ਫਿਰ ਕੀ ਕਹੀਦਾ? ਆਹ ਪਾਣੀ ਦੀ ਮਾਰ ਪਈ ਹੈ, ਉਹ ਦੇਖੋ ਪਸ਼ੂ ਰੁੜ ਗਏ, ਮਨੁੱਖੀ ਲਾਸ਼ਾਂ, ਜਾਨੀ ਮਾਲੀ ਨੁਕਸਾਨ। ਇਹ ਕਿਹਨੇ ਕੀਤਾ? ਇਹ ਗੰਦੇ ਪਾਣੀ ਨੇ ਕੀਤਾ। ਬੋਲੋ ਸਤਨਾਮ।
ਵਾਹਿਗੁਰੂ।
ਸੌਖੀ ਗੱਲ ਸਮਝ ਗਈ ਨਾ? ਉਦੋਂ ਲੱਗੂ ਵੀ ਕਿੱਡਾ ਗੰਦਾ ਹੈ, ਪਰ ਗੰਦਾ ਉਹੀ ਹੈ ਜਿਹੜਾ ਕੰਟਰੋਲ ਤੋਂ ਬਾਹਰ ਹੈ। ਜਿਹੜਾ ਕੰਟਰੋਲ ਵਿੱਚ ਹੈ ਉਹ ਕੋਈ ਗੰਦਾ ਨਹੀਂ, ਉਹ ਥੋੜਾ ਗੰਦਾ ਹੈ। ਕੰਟਰੋਲ ਤੋਂ ਬਾਹਰ ਹੈ, ਬੜਾ ਗੰਦਾ ਹੈ।
ਬੜੀ ਮਾਰ ਪੈਂਦੀ ਹੈ ਫਿਰ ਪਾਣੀ ਦੀ। ਇਹੀ ਅੱਗ ਹੈ, ਕੰਟਰੋਲ ਵਿੱਚ ਚੱਲਦੀ ਹੈ। ਮਾਈਆਂ ਭੈਣਾਂ ਸਾਰਾ ਦਿਨ ਰਸੋਈ 'ਚ ਕੰਮ ਕਰਦੀਆਂ ਹੈ, ਤੇ ਜੇ ਕਿਤੇ ਕੰਟਰੋਲ ਤੋਂ ਬਾਹਰ ਹੋ ਜੇ ਅੱਗ ਬੜੀ ਗੰਦੀ ਹੈ, ਸੁਆਹ ਬਣਾਉਂਦੀ ਹੈ ਸਾਰਾ ਕੁਛ। ਫਾਇਰ ਬ੍ਰਿਗੇਡ ਦੇ ਘੁੱਗੂ ਖੜਕ ਜਾਂਦੇ ਆ, ਖਾਲੀ ਕਰ ਦਿਓ ਭਾਈ ਸੜਕ, ਸੜਕ ਖਾਲੀ ਕਰ ਦਿਓ, ਅੱਗ ਲੱਗ ਗਈ। ਸੋ ਬੜੀ ਗੰਦੀ ਹੈ। ਜੇ ਕੰਟਰੋਲ ਵਿੱਚ ਮੱਚਦੀ ਹੈ ਬੜੀ ਚੰਗੀ ਹੈ, ਬੜੀ ਚੰਗੀ ਹੈ, ਯਾਦ ਰੱਖਿਓ। ਸੋ ਇੱਦਾਂ ਇਸੇ ਉਦਾਹਰਨਾਂ, ਇੱਦਾਂ ਹੀ ਮਨੁੱਖ ਹੈ, ਜੇ ਬੰਦਸ਼ ਵਿੱਚ ਹੈ ਗੁਰੂ ਗਿਆਨ ਦੀ ਬੜਾ ਚੰਗਾ ਹੈ, ਜੇ ਬੰਦਸ਼ ਤੋਂ ਬਾਹਰ ਹੈ ਬੜਾ ਗੰਦਾ ਹੈ, ਬੜਾ ਗੰਦਾ, ਯਾਦ ਰੱਖਿਓ। ਸੋ ਇਸ ਕਰਕੇ ਅਸੀਂ ਬੰਦਸ਼ ਵਿੱਚ ਰਹਿਣਾ ਹੈ, ਕਿਉਂਕਿ ਕੁਝ ਬੰਦਸ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਬੰਦਸ਼ਾਂ ਬਹੁਤ ਹੀ ਚੰਗੀਆਂ ਹੁੰਦੀਆਂ, ਬਹੁਤ ਜ਼ਰੂਰੀ ਹੁੰਦੀਆਂ। ਚੰਗੀਆਂ ਤੇ ਜ਼ਰੂਰੀ ਯਾਦ ਰੱਖਿਓ ਵੀ ਜਿਨ੍ਹਾਂ ਬੰਦਸ਼ਾਂ ਬਿਨਾਂ ਜੀਵਨ ਨਹੀਂ। ਕਈ ਕਹਿੰਦੇ ਨਾ ਵੀ ਨਹੀਂ ਜੀ ਬੰਦਸ਼ ਨਹੀਂ ਹੋਣੀ ਚਾਹੀਦੀ, ਨਹੀਂ ਭਾਈ, ਇੱਕ ਤਾਂ ਨਕਲੀ ਬੰਧਨ ਹੁੰਦੇ ਨੇ, ਚਲੋ ਅੱਜ ਵਿਸ਼ਾ ਨਹੀਂ ਆਪਣਾ, ਕਿ ਜ਼ਿਆਦਾ ਖਲਾਰਾ ਪੈ ਜੂ ਨਾ ਫਿਰ। ਸੋ ਚੰਗੀ ਚੰਗੀਆਂ ਨੂੰ ਕਹਿੰਦੇ ਹਾਂ ਸਿਰਫ ਮੈਂ ਅੱਜ, ਚੰਗੇ ਚੰਗੇ ਬੰਧਨ ਹੁੰਦੇ ਨੇ, ਚੰਗੇ ਬਹੁਤ ਵਧੀਆ, ਜਿੰਨਾ ਬੰਧਨਾਂ ਬਿਨਾਂ ਗੱਲ ਬਣਦੀ ਹੋਈ ਨਹੀਂ। ਸੌਖੀ ਉਦਾਹਰਨ ਦੇਵਾਂ ਮੈਂ ਕੀ ਕਹਿਣਾ ਚਾਹੁੰਦਾ, ਕਿਉਂਕਿ ਤੁਸੀਂ ਸੋਚੋਗੇ ਵਿੱਚ ਕਿੱਦਾਂ ਗੱਲਾਂ ਹੋ ਜਾਂਦੀਆਂ। ਪਤੀ ਪਤਨੀ ਕੀ ਹੈ? ਇੱਕ ਚੰਗਾ ਬੰਧਨ ਹੈ। ਤੁਸੀਂ ਦੱਸੋਗੇ ਕਿ ਪਤਨੀ ਦੇ ਬੰਧਨ ਤੋਂ ਬਿਨਾਂ ਕੋਈ ਮਨੁੱਖ ਕੰਤ ਹੋ ਸਕਦਾ? ਬੋਲੋ, ਨਹੀਂ ਹੋ ਸਕਦਾ। ਕੀ ਕੋਈ ਪਤਨੀ ਪਤੀ ਦੇ ਬੰਧਨ ਤੋਂ ਬਿਨਾਂ ਸੁਹਾਗਣ ਹੋ ਸਕਦੀ ਹੈ? ਨਹੀਂ। ਪਤੀ ਪਤਨੀ ਸਮਾਜ ਦਾ ਇੱਕ ਚੰਗਾ ਬੰਧਨ ਹੈ, ਇਸ ਬੰਧਨ ਵਿੱਚ ਰਹਿਣ ਦੋਨੇ ਬਹੁਤ ਚੰਗੀ ਗੱਲ ਹੈ। ਬੋਲੋ ਸਤਨਾਮ। ਸਮਝ ਆ ਗਈ ਨਾ? ਬਹੁਤ ਪਵਿੱਤਰ ਬੰਧਨ ਹੈ, ਇਸ ਬੰਧਨ ਤੋਂ ਬਿਨਾਂ ਰਿਸ਼ਤਾ ਨਹੀਂ ਹੋ ਸਕਦਾ, ਇੱਕ ਵਿਸ਼ਵਾਸ ਦਾ ਰਿਸ਼ਤਾ। ਸੋ ਇਹ ਉਦਾਹਰਨ ਹੈ ਇੱਕ, ਆਪਾਂ ਸਮਝ ਲਈ ਗੱਲ। ਸੋ ਇੱਦਾਂ ਪਵਿੱਤਰ ਬੰਧਨ ਹੁੰਦੇ ਨੇ, ਤੇ ਇੱਦਾਂ ਅਸੀਂ ਕਹਿਣ ਦਾ ਭਾਵ ਬਹੁਤ ਚੰਗਾ ਬੰਧਨ ਹੈ, ਅਸੀਂ ਗੁਰਬਾਣੀ ਦੇ ਵਿੱਚ ਵਿੱਚ ਰਹੀਏ, ਕਦੇ ਵੀ ਬਾਣੀ ਤੋਂ ਬਾਹਰ। ਚੰਗਾ ਬੰਧਨ ਹੀ ਹੈ, ਗੁਲਾਮੀ ਤਾਂ ਨਹੀਂ ਨਾ ਇਹ, ਇਹ ਪਵਿੱਤਰ ਬੰਧਨ ਹੈ, ਇਹ ਪਵਿੱਤਰ ਬੰਧਨ ਹੈ। ਸੌਖੇ ਢੰਗ ਨਾਲ ਕਹਿ ਦਿਆਂ, ਮੱਛੀ ਪਾਣੀ ਦੇ ਵਿੱਚ ਵਿੱਚ ਰਹੇ, ਚੰਗਾ ਹੀ ਹੈ ਬੰਧਨ ਕਿ ਮਾੜਾ ਹੈ? ਵਿੱਚ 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 ਹੀ ਮੱਛੀ ਨੂੰ ਕੀ ਕਹਾਂਗੇ ਵੀ ਜਿੱਥੇ ਮਰਜ਼ੀ ਭੱਜੀ ਫਿਰ ਕੋਈ ਕੋਈ ਚੱਕਰ ਨਹੀਂ, ਤਾਰੀਆਂ ਲਾ ਮੌਜ ਨਾਲ, ਪਰ ਇਹ ਤੋਂ ਬਾਹਰ ਨਾ ਜਾਈਂ, ਬਾਹਰ ਨਾ ਜਾਈਂ ਇਹ ਤੋਂ। ਹਾਂਜੀ, ਬਸ ਰਹਿ ਵਿੱਚ, ਰਹਿ ਵਿੱਚ ਲਾ ਤਾਰੀਆਂ, ਪਰ ਬਾਹਰ ਨਾ ਜਾਈਂ ਕਿਤੇ। ਤੇ ਜੇ ਕਿਤੇ ਮੱਛੀ ਆ ਜੇ ਫੂਕ 'ਚ, ਇਹ ਇੱਕ ਇਸ਼ਾਰੇ ਨੇ, ਕਹਿਣ ਦਾ ਭਾਵ ਸਾਖੀਆਂ ਦੇ ਰਾਹੀਂ, ਕਹਾਣੀ ਕਹਿ ਲਓ ਉਹਨੂੰ, ਸਾਖੀ ਨਾ ਕਹੋ, ਕਹਾਣੀ ਹੈ ਇੱਕ। ਵੀ ਜੇ ਕਿਤੇ ਮੱਛੀ ਫੂਕ ਚ ਆ ਜੇ, ਫੂਕ ਚ ਆ ਜੇ, ਡੱਡੂ ਮੱਛੀ ਨੂੰ ਆ ਕੇ ਕਹਿੰਦਾ, ਮੱਛੀ ਡੱਡੂ ਦੀ ਗੱਲ ਸੁਣਨ ਲੱਗ ਗਈ। ਪਹਿਲਾਂ ਤਾਂ ਆਹੀ ਕੰਮ ਗਲਤ ਹੋ ਗਿਆ।
ਇਸ਼ਾਰੇ। ਡੱਡੂ ਦੀ ਗੱਲ ਸੁਣਨ ਲੱਗ ਗਈ। ਡੱਡੂ ਨੇ ਮੱਛੀ ਨੂੰ ਫੂਕ ਛਕਾਤੀ। ਪਤਾ ਡੱਡੂ ਮੱਛੀ ਨੂੰ ਕੀ ਕਹਿੰਦਾ? ਪਾਣੀ ਦੇ ਵਿੱਚ ਹੀ ਵਿੱਚ ਹੀ ਫਿਰਦੀ ਰਹਿਣੀ ਹੈ, ਕਦੇ ਬਾਹਰਲੀ ਦੁਨੀਆ ਵੀ ਦੇਖ ਲਿਆ ਕਰ, ਆਜ਼ਾਦ ਹੋ ਜਾ ਨਾ ਪਾਣੀ ਤੋਂ, ਗੁਲਾਮੀ ਐਵੇਂ ਨਿਕਲਣਾ ਬਾਹਰ, ਬਾਹਰਲੀ ਦੁਨੀਆ ਦੇ ਨਜ਼ਾਰਾ ਵੀ ਕਦੇ ਦੇਖ ਲਿਆ ਕਰ। ਡੱਡੂ ਕਹਿੰਦਾ ਮੱਛੀ ਨੂੰ, ਵਿੱਚ ਹੀ ਵੜੀ ਰਹਿਣੀ ਹੈ, ਆਜ਼ਾਦ ਹੋ ਜਾ, ਖੁਦ ਮੁਖਤਿਆਰ ਹੋ ਜਾ, ਪਾਣੀ ਦੇ ਬੰਧਨ ਤੋਂ ਆਜ਼ਾਦ ਹੋ ਜਾ। ਕਹਿੰਦਾ ਖੁਦ ਮੁਖਤਿਆਰ। ਮੱਛੀ ਨੂੰ ਚੜ੍ਹ ਗਈ ਫੂਕ ਖੁਦ ਮੁਖਤਿਆਰ ਹੋਣ ਦੀ। ਮੱਛੀ ਨੂੰ ਫੂਕ ਚੜ੍ਹ ਗਈ ਪਾਣੀ ਤੋਂ ਆਜ਼ਾਦ ਹੋਣ ਦੀ ਫੂਕ। ਡੱਡੂ ਨੇ ਫੂਕ ਛਕਾਤੀ ਮੱਛੀ ਨੂੰ। ਡੱਡੂ ਦੀ ਫੂਕ ਚ ਆਈ ਮੱਛੀ ਪਾਣੀ ਤੋਂ ਬਾਹਰ ਛਾਲ ਮਾਰ ਗਈ। ਫਿਰ ਦੇਖ ਲਏ ਨਜ਼ਾਰੇ ਦੁਨੀਆ ਦੇ। ਬੋਲੋ ਨਜ਼ਾਰੇ ਕਿਹੜੇ ਦੇਖਣੇ ਸੀ, ਲੋਟੀਆਂ ਖਾ ਖਾ ਕੇ ਮਰ ਗਈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਦੇਖ ਲਾ ਨਜ਼ਾਰੇ। ਫੂਕ ਚ ਆ ਗਈ ਮੱਛੀ। ਬਹੁਤ ਗਹਿਰੀ ਹੈ ਗੱਲ, ਸਿੱਧੀ ਨਹੀਂ, ਜਿਹੜੀ ਗੱਲ ਸਿੱਧੀ ਨਹੀਂ ਕਹੀ ਜਾ ਸਕਦੀ, ਮੈਂ ਕਹਾਣੀ ਚ ਕਹਿਤੀ। ਹਾਂਜੀ, ਬਹੁਤ ਮਾੜੀ ਹੁੰਦੀ ਹੈ ਭਾਈ ਇਹ ਫੂਕ ਹੈ ਜਿਹੜੀ, ਬਹੁਤ ਫੂਕ ਮਾੜੀ ਹੈ ਡੱਡੂ ਦੀ। ਤੇ ਡੱਡੂ ਦਾ ਕੀ ਗਿਆ, ਮੱਛੀ ਦਾ ਲੋਟੀਆਂ ਖਾ ਖਾ ਕੇ ਮਰ ਗਈ। ਡੱਡੂ ਟਪੂਸੀਆਂ ਮਾਰਦਾ ਹੋ ਗਿਆ, ਹੋ ਗਿਆ, ਹੋ ਗਿਆ। ਡੱਡੂ ਦਾ ਕੀ ਗਿਆ, ਡੱਡੂ ਟਪੂਸੀਆਂ ਮਾਰਦਾ ਹੋ ਗਿਆ, ਹੋ ਗਿਆ। ਮੱਛੀ ਫੂਕ ਚ ਆ ਕੇ ਛਾਲ ਮਾਰ ਗਈ, ਛਾਲ ਮਾਰ ਗਈ। ਕੁਛ ਨਹੀਂ ਜਾਂਦਾ ਡੱਡੂਆਂ ਦਾ, ਕੁਛ ਨਹੀਂ ਜਾਂਦਾ। ਇਸ ਕਰਕੇ ਰਹੋ ਵਿੱਚ ਵਿੱਚ, ਬਾਹਰ ਨਾ ਜਾਈਂ, ਮਰ ਜਾਏਗਾ। ਦੇਖ ਲਾ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਇਸ ਕਰਕੇ gurbani ਦੇ ਪਵਿੱਤਰ ਬੰਧਨ ਵਿੱਚ ਰਹੋ ਵੀ ਜਿੰਨਾ ਕੰਮਾਂ ਤੋਂ ਗੁਰੂ ਜੀ ਰੋਕਦੇ ਆ ਉਹ ਕੰਮ ਬਿਲਕੁਲ ਨਹੀਂ ਕਰਨਾ, ਜੋ ਗੁਰੂ ਜੀ ਕਰਨ ਵਾਸਤੇ ਕਹਿੰਦੇ ਆ ਉਹ ਕੰਮ ਕਰਨਾ। ਇਹ ਪਵਿੱਤਰ ਬੰਧਨ ਹੈ ਨਾ, ਬਾਣੀ ਦੇ ਪਵਿੱਤਰ ਬੰਧਨ ਚ ਰਹੋ। ਇਸੇ ਨੂੰ ਕੀ ਕਿਹਾ ਜਾਂਦਾ ਹੈ? ਬੰਦਗੀ। ਬੰਦਗੀ ਕੀ ਹੁੰਦੀ ਹੈ? ਗੁਰੂ ਗਿਆਨ ਦੀ ਬੰਦਸ਼ ਵਿੱਚ ਰਹਿ ਕੇ ਪਰਮੇਸ਼ਰ ਨੂੰ ਯਾਦ ਕਰਨਾ। ਸੱਚੀ ਬੰਦਗੀ ਹੁੰਦੀ ਹੈ ਗਿਆਨ ਦੀ ਬੰਦਸ਼ ਵਿੱਚ ਰਹਿ ਕੇ ਬੰਦਗੀ ਕਰਨੀ। ਗਿਆਨ ਦੀ ਬੰਦਸ਼ ਤੋਂ ਬਿਨਾਂ ਤਾਂ ਬਹੁਤ ਲੋਕ ਕਰਦੇ ਆ ਬੰਦਗੀ, ਪਰ ਉਹ ਬੰਦਗੀ ਹੁੰਦੀ ਨਹੀਂ, ਉਹ ਨਕਲੀ ਹੁੰਦਾ, ਉਹ ਨਕਲੀ ਭਗਤੀ ਕਹਿ ਲਓ। ਨਕਲੀ ਭਗਤੀ ਵੀ ਦਸ ਵੀਹ ਮਿੰਟ ਯਾਦ ਕਰ ਲਿਆ ਰੱਬ ਨੂੰ, ਦਫ਼ਤਰ ਵਿੱਚ ਜਾ ਕੇ ਰਿਸ਼ਵਤ ਵੀ ਲੈ ਲਈ ਤੇ ਗਿਆਨ ਦੀ ਬੰਦਸ਼ ਤਾਂ ਹੈ ਨਹੀਂ, ਹੱਕ ਪਰਾਇਆ।
ਨਾਨਕਾ ਗਾਈ ਤਾਂ ਭਰੇ।
ਉਸ ਸੂਆ ਰੁਸ ਗੁਰ ਪੀਰ ਹਮ ਉਹ ਜਿਹੜੀ ਤਣਕੇ ਕੀ ਦਸ ਵੀਹ ਮਿੰਟ ਉਹ ਭਗਤੀ ਨਕਲੀ ਹੈ ਤੇਰੀ, ਕਿਉਂਕਿ ਜਿਸ ਨੂੰ ਸੁਬਾਹ ਕੀਤਾ ਸੀ ਵਾਹਿਗੁਰੂ ਵਾਹਿਗੁਰੂ ਜਾਂ ਰਾਮ ਰਾਮ ਜਾਂ ਅੱਲਾਹੂ ਅੱਲਾਹੂ, ਤੇਰੇ ਮਨ ਨੇ ਉਹਦੀ ਹੋਂਦ ਨੂੰ ਮੰਨੀ ਨਹੀਂ। ਜੋ ਦਫ਼ਤਰ ਵਿੱਚ ਜਾ ਕੇ ਰਿਸ਼ਵਤ ਲੈਂਦਾ ਸੀ ਰੱਬ ਉਦੋਂ ਵੀ ਦੇਖਦਾ, ਇਹਦਾ ਮਤਲਬ ਤੇਰੇ ਮਨ ਨੇ ਉਹਦੀ ਹੋਂਦ ਨੂੰ ਨਹੀਂ ਮੰਨਿਆ, ਸੁਬਾਹ ਨਕਲੀ ਭਗਤੀ ਕਰਦਾ ਹੈ। ਬੋਲੋ ਸਤਨਾਮ।
ਵਾਹਿਗੁਰੂ।
ਸੌਖੇ ਢੰਗ ਨਾਲ ਸਮਝ ਗਏ ਨਾ? ਹਾਂਜੀ।
ਇਸ ਕਰਕੇ ਬੰਦਗੀ ਹੁੰਦੀ ਹੈ ਗਿਆਨ ਦੀ ਬੰਦਸ਼ ਵਿੱਚ ਰਹਿ ਕੇ ਯਾਦ ਰੱਖਣਾ ਰੱਬ ਜੀ ਨੂੰ, ਤਾਂ ਬੰਦਗੀ ਹੈ। ਸੋ ਇਹ ਬੰਦਗੀ ਚ, ਇਹ ਬੰਦਸ਼ ਵਿੱਚ ਰਹਿਣਾ ਉਹੀ ਬੰਦਾ ਹੈ। gurbani ਨਾਲ ਜੁੜੇ, ਰੱਬ ਜੀ ਦੇ ਹੁਕਮ ਨੂੰ ਪਛਾਣੇ, ਰੱਬੀ ਨਿਯਮਾਂ ਨੂੰ ਸਮਝੇ ਬਾਣੀ ਰਾਹੀਂ, ਇੱਕੋ ਇੱਕ ਆਪਣੇ ਮਾਲਕ ਨਾਲ ਸਾਂਝ ਪਾਵੇ, ਹੁਕਮ ਪਛਾਣੇ ਸੋ ਏਕੋ ਜਾਣੇ, ਬੰਦਾ ਕਹੀਐ ਸੋਈ, ਉਸੇ ਨੂੰ ਹੀ ਬੰਦਾ ਕਿਹਾ ਜਾਂਦਾ।